ਦਰਬਾਰ ਸਾਹਿਬ ਦੇ ਅੰਦਰ ਯੋਗਾ ਕਰਨ ਵਾਲੀ ਕੁੜੀ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਹੁਣ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਜੀ ਹਾਂ, ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡੀ ਅਪਡੇਟ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਤਾਂ ਇਹ ਮਾਮਲਾ ਜਿਹੜਾ ਹੈ ਉਸ ਵੇਲੇ ਸਾਹਮਣੇ ਆਇਆ ਸੀ ਕਿ ਜਦੋਂ ਇੱਕ ਲੜਕੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਉਂਦੀ ਹੈ ਤਾਂ ਉਸ ਵੱਲੋਂ ਪਹਿਲੇ ਤਾਂ ਯੋਗਾ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉੱਥੇ ਸ਼ੀਰਸ਼ ਆਸਨ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਮਾਮਲਾ ਗਰਮਾਇਆ ਸੀ। ਤਾਂ ਪਹਿਲੇ ਤੇ ਇਹ ਦੇਖਿਆ ਜਾ ਰਿਹਾ ਸੀ ਕਿ ਸ਼ਾਇਦ ਇਹ ਕੋਈ ਕਲਾਕ੍ਰਿਤੀ ਜਾਂ ਕੋਈ A I ਦੇ ਨਾਲ ਖਿੱਚੀ ਹੋਈ ਤਸਵੀਰ ਤੇ ਨਹੀਂ, ਲੇਕਿਨ ਬਾਅਦ ਦੇ ਵਿੱਚ ਇਹ ਚੀਜ਼ ਪੂਰੀ ਪ੍ਰਮਾਣ ਹੋ ਗਈ ਕਿ ਉਸ ਲੜਕੀ ਵੱਲੋਂ ਇਸ ਤਰੀਕੇ ਦੇ ਨਾਲ ਯੋਗਾ ਅੰਦਰ ਕੀਤਾ ਗਿਆ ਸੀ। ਤਾਂ ਉਸ ਮਾਮਲੇ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜੋ ਇਹ ਯੋਗਾ ਕੀਤਾ ਗਿਆ ਸੀ, ਇਸ ਮਾਮਲੇ ਦੇ ਵਿੱਚ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਵੱਲੋਂ ਇੱਕ ਸ਼ਿਕਾਇਤ ਜਿਹੜੀ ਹੈ ਉਹ ਥਾਣਾ ਕੋਤਵਾਲੀ ਨੂੰ ਦਿੱਤੀ ਗਈ ਸੀ, ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਜਿਹੜੀ ਹੈ ਇਸ ਦੇ ਵਿੱਚ ਐਫ ਆਈ ਆਰ ਨੰਬਰ ਬਿਆਸੀ, ਧਾਰਾ ਦੋ ਸੌ ਪਚਾਨਵੇਂ ਏ। ਦੋ ਸੌ ਪਚਾਨਵੇਂ ਧਾਰਾ ਉਹ ਹੁੰਦੀ ਹੈ ਜਿਹਦੇ ਵਿੱਚ ਕੀ ਹੁੰਦਾ ਹੈ ਕਿ ਅਗਰ ਕਿਸੇ ਦੇ ਕਿਸੇ ਐਕਟ ਦੇ ਨਾਲ ਕਿਸੇ ਦੀ ਧਾਰਮਿਕ ਭਾਵਨਾਵਾਂ ਆਹਤ ਹੋਈ ਹੈ ਤਾਂ ਉਸ ਦੇ ਵਿੱਚ ਕਾਰਵਾਈ ਕੀਤੀ ਜਾਂਦੀ ਹੈ। ਤਾਂ ਇਸ ਦੇ ਵਿੱਚ ਜਿਹੜੀ ਹੈ ਸਾਫ਼ ਤੌਰ ਤੇ ਹਿਰਦਾ ਜੋ ਸੰਗਤ ਸੀ ਉਹਨਾਂ ਦੇ ਹਿਰਦੇ ਜਿਹੜੇ ਵਲੂੰਧਰੇ ਗਏ ਸੀ, ਕਿਉਂਕਿ ਜਿਸ ਤਰੀਕੇ ਦਾ ਐਕਟ ਸੀ ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਗਰ ਉਹਨਾਂ ਨੇ ਕਿਸੇ ਤਰ੍ਹਾਂ ਦੀ ਵੀ ਕੋਈ ਐਕਟੀਵਿਟੀ ਕਰਨੀ ਹੈ ਤਾਂ ਉਹ ਬਹੁਤ ਸਾਰੀਆਂ ਹੋਰ ਜਗ੍ਹਾਵਾਂ ਨੇ, ਇੱਕ ਧਰਮ ਸਥਾਨ ਨੂੰ ਕਿਉਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹਨਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿਸ ਕਰਕੇ ਸੰਗਤ 'ਚ ਬਹੁਤ ਗੁੱਸਾ ਸੀ। ਔਰ ਇਸ ਮਾਮਲੇ ਦੇ ਵਿੱਚ ਚਾਹੇ ਉਸ ਲੜਕੀ ਵੱਲੋਂ ਅ, ਜਿਹੜੀ ਮਾਫੀ ਮੰਗੀ ਗਈ ਸੀ, ਲੇਕਿਨ ਫਿਰ ਵੀ ਉਹਦੇ ਬਾਬਤ ਜਿਹੜਾ ਹੈ ਲੋਕਾਂ 'ਚ ਗੁੱਸਾ ਲਗਾਤਾਰ ਬਰਕਰਾਰ ਸੀ। ਔਰ ਉਸ ਦੇ ਵਿੱਚ ਅ, ਜਿਹੜੇ ਅੰਦਰ ਦੋ ਗਾਰਡ ਸੀ ਜਿਹੜੇ ਸਸਪੈਂਡ ਵੀ ਕੀਤੇ ਗਏ ਸੀ, ਕਿਉਂਕਿ ਉਹ ਦੱਸਿਆ ਜਾ ਰਿਹਾ ਹੈ ਕਿ ਡਿਊਟੀ ਤੇ ਕੋਤਾਹੀ ਵਰਤੀ ਗਈ ਹੈ, ਕਿਉਂਕਿ ਪਰਕਰਮਾ ਦੇ ਆਸ-ਪਾਸ ਹਮੇਸ਼ਾ ਜਿਹੜੇ ਨੇ ਸੇਵਾਦਾਰ ਚੱਲਦੇ ਹੁੰਦੇ ਨੇ, ਲੇਕਿਨ ਉਸ ਵੇਲੇ ਉੱਥੇ ਸੇਵਾਦਾਰ ਨਹੀਂ ਸੀ, ਤਾਂ ਜਿਸ ਕਰਕੇ ਉਸ ਲੜਕੀ ਨੇ ਦੋ ਆਸਨ ਕੀਤੇ, ਜਿਸ ਤੋਂ ਬਾਅਦ ਜਿਹੜਾ ਹੈ ਇਹ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਬੜੋਦਰਾ ਦੀ ਰਹਿਣ ਵਾਲੀ, ਗੁਜਰਾਤ ਬੜੋਦਾ ਦੀ ਇਹ ਲੜਕੀ ਦੱਸੀ ਜਾ ਰਹੀ ਹੈ, ਜੋ ਕਿ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਔਰ ਉਹਦੇ ਦੇ ਉੱਤੇ ਅਹ, ਜਿਹੜਾ ਹੈ ਕਾਰਵਾਈ ਕੀਤੀ ਗਈ ਹੈ। ਉਹ ਅੰਮ੍ਰਿਤਸਰ ਆਈ ਸੀ, ਅੰਮ੍ਰਿਤਸਰ ਆਉਣ ਤੋਂ ਬਾਅਦ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵੇਲੇ ਉਸ ਵੱਲੋਂ ਇਹ ਕੰਮ ਕੀਤਾ ਗਿਆ ਸੀ, ਜਿਸ ਦੇ ਵਿੱਚ ਉਸਨੇ ਇੱਕ ਤਰਕ ਦਿੱਤਾ ਸੀ ਕਿ ਉਹ ਅੱਜ ਇਸ ਜੋਗੀ ਹੋਈ ਹੈ ਤਾਂ ਉਹਨੇ ਆਪਣੇ ਆਪ ਨੂੰ ਪਰਮਾਤਮਾ ਨੂੰ ਸਮਰਪਣ ਕੀਤਾ ਹੈ। ਲੇਕਿਨ ਇਹ ਸਮਰਪਣ ਕਰਨਾ ਗਲਤ ਹੈ, ਕਿਉਂਕਿ ਪਰਮਾਤਮਾ ਦੇ ਅਗਰ ਅਗਰ ਤੁਸੀਂ ਸਮਰਪਣ ਕਰਨਾ ਹੈ ਤਾਂ ਤੁਸੀਂ ਸੀਸ ਨਿਵਾ ਕੇ ਅ, ਆਪਣਾ ਸਮਰਪਣ ਕਰ ਸਕਦੇ ਹੋ, ਉੱਥੇ ਸੇਵਾ ਕਰਕੇ ਸਮਰਪਣ ਕਰ ਸਕਦੇ ਹੋ, ਲੇਕਿਨ ਇਸ ਤਰੀਕੇ ਨਾਲ ਲੱਤਾਂ ਉੱਪਰ ਖੜੀਆਂ ਕਰਕੇ ਸ਼ੀਰਸ਼ ਆਸਨ ਕਰਕੇ ਸਮਰਪਣ ਦੁਨੀਆ ਦੀ ਕਿਸੇ ਕਿਤਾਬ 'ਚ ਜਾਂ ਦੁਨੀਆ ਦੇ ਕਿਸੇ ਧਾਰਮਿਕ ਗ੍ਰੰਥ 'ਚ ਨਹੀਂ ਲਿਖਿਆ। ਅਗਰ ਤੁਸੀਂ ਕੋਈ ਚੀਜ਼ ਲੈਂਦੇ ਹੋ ਤਾਂ ਉਸ ਨੂੰ ਪਰਮਾਤਮਾ ਨੂੰ ਸਮਰਪਣ ਕਰਨਾ ਹੁੰਦਾ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਸ਼ੀਰਸ਼ ਆਸਨ ਉੱਥੇ ਕੀਤਾ ਗਿਆ, ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਸਨ ਕਿ ਆਖਿਰਕਾਰ ਇਸ ਤਰ੍ਹਾਂ ਦੀ ਕਾਰਵਾਈ ਕਿਉਂ ਕੀਤੀ ਗਈ। ਤਾਂ ਫਿਲਹਾਲ ਉਸ ਦੇ ਵਿੱਚ ਵੱਡਾ ਅਪਡੇਟ ਹੈ ਕਿ ਦੋ ਸੌ ਪਚਾਨਵੇਂ ਏ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਨ ਦਾ ਮਾਮਲਾ ਥਾਣਾ ਬੀ ਡਿਵੀ- ਥਾਣਾ ਈ ਡਿਵੀਜ਼ਨ ਦੇ ਵਿੱਚ ਦਰਜ ਕੀਤਾ ਗਿਆ ਹੈ। ਬਿਆਸੀ ਨੰਬਰ ਐਫ ਆਈ ਆਰ ਹੈ ਔਰ ਉਸ ਦੇ ਵਿੱਚ ਮੈਨੇਜਰ ਵੱਲੋਂ ਇੱਕ ਲਿਖਿਤ ਦਰਖਾਸਤ ਦਿੱਤੀ ਗਈ ਸੀ ਪੁਲਿਸ ਨੂੰ ਕਿ ਇਹ ਜਿਹੜਾ ਹੈ, ਕਿਉਂਕਿ ਬਹੁਤ ਸਾਰੀ ਕੰਪਲੇਂਟਸ ਆ ਰਹੀਆਂ ਸੀ, ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਗਲਤ ਕਹਿ ਰਹੇ ਸੀ ਔਰ ਸੋਸ਼ਲ ਮੀਡੀਆ ਤੇ ਵੀ ਬੜਾ ਵਿਰੋਧ ਹੋਇਆ ਸੀ, ਚਾਹੇ ਇਸ ਬਾਬਤ ਉਸ ਲੜਕੀ ਵੱਲੋਂ ਮਾਫੀ ਵੀ ਮੰਗੀ ਗਈ ਸੀ, ਲੇਕਿਨ ਮਾਫੀ ਕਬੂਲ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਦਾ ਐਕਟ ਸੀ ਉਹ ਕਿਤੇ ਨਾ ਕਿਤੇ ਨਿੰਦਨਯੋਗ ਸੀ। ਤਾਂ ਇਸ ਨਿੰਦਨਯੋਗ ਐਕਟ ਹੋਣ ਕਰਕੇ ਜਿਹੜਾ ਹੈ ਹੁਣ ਸੰਗਤ ਦੀ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼੍ਰੋਮਣੀ ਕਮੇਟੀ ਵੱਲੋਂ ਇਸ ਬਾਬਤ ਇੱਕ ਪਰਚਾ ਦਰਜ ਕੀਤਾ ਗਿਆ ਹੈ। ਲੜਕੀ ਅੰਮ੍ਰਿਤਸਰ ਪਹੁੰਚੀ ਸੀ, ਅੰਮ੍ਰਿਤਸਰ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੀ ਸੀ। ਉਸ ਤੋਂ ਬਾਅਦ ਇੱਕ ਤਸਵੀਰ ਉਹਨਾਂ ਦੀ ਇੱਕ ਅੰਮ੍ਰਿਤਸਰ ਦੀ ਇੱਕ ਵਿਧਾਇਕਾ ਦੇ ਨਾਲ ਵੀ ਵਾਇਰਲ ਹੋਈ, ਲੇਕਿਨ ਉਸ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਆਂਦੀ ਹੈ ਤਾਂ ਉਸ ਵੱਲੋਂ ਜਿਹੜਾ ਹੈ ਇਹ ਐਕਟ ਕੀਤਾ ਜਾਂਦਾ ਹੈ। ਤਾਂ ਇਸ ਸ਼ੀਰਸ਼ ਆਸਨ ਨੂੰ ਲੈ ਕੇ ਸਭ ਤੋਂ ਵੱਡਾ ਅਪਡੇਟ ਹੈ ਇਸ ਵੇਲੇ ਕਿ ਇਸ ਮਾਮਲੇ ਨੂੰ ਲੈ ਕੇ ਕੱਲ੍ਹ ਵੀ ਬਹੁਤ ਜ਼ਿਆਦਾ ਅ, ਲੋਕ ਗੁੱਸੇ 'ਚ ਸੀ, ਲੋਕਾਂ ਦੇ ਅੰਦਰ ਗੁੱਸਾ ਸੀ ਕਿ ਆਖਿਰਕਾਰ ਇਸ ਤਰ੍ਹਾਂ ਦਾ ਐਕਟ ਕਿਉਂ ਕੀਤਾ ਗਿਆ। ਤਾਂ ਹੁਣ ਜਿਹੜੀ ਹੈ ਉਹਨਾਂ ਦੇ ਤੇ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਤਾਂ ਦੋ ਸੌ ਪਚਾਨਵੇਂ ਏ ਦੀ ਧਾਰਾ 'ਚ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਨ ਦਾ ਪਰਚਾ ਵੀ ਦਰਜ ਕਰ ਦਿੱਤਾ ਗਿਆ ਹੈ। ਤਾਂ ਅਰਚਨਾ ਮਕਵਾਨਾ ਨੂੰ ਲੈ ਕੇ ਇਸ ਵੇਲੇ ਅ- ਅਸੀਂ ਦੱਸ ਰਹੇ ਹਾਂ ਕਿ ਕੁੜੀ ਇਸ ਵੇਲੇ ਇੱਥੇ ਨਹੀਂ ਹੈ, ਕੁੜੀ ਆਪਣੇ ਘਰ ਵਾਪਸ ਪਹੁੰਚ ਚੁੱਕੀ ਹੈ, ਲੇਕਿਨ ਇਨਫਲੂਐਂਸਰ ਮਹਿਜ ਇੱਕ ਛੋਟਾ ਜਿਹਾ ਕੰਟੈਂਟ ਜਾਂ ਇੱਕ ਵਾਇਰਲ ਕਰਨ ਵਾਸਤੇ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਐਕਟ ਉਹਦੇ ਵੱਲੋਂ ਕੀਤਾ ਗਿਆ, ਜਿਸ ਦੀ ਸਜ਼ਾ ਉਸ ਨੂੰ ਮਿਲਦੀ ਨਜ਼ਰ ਆ ਰਹੀ ਹੈ। ਤਾਂ ਦੋ ਸੌ ਪਚਾਨਵੇਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਪਰਚਾ ਹੀ ਇੱਕ ਪਾਸੇ ਤੱਕ ਅਹਿਮਤ ਨਹੀਂ ਹੈ। ਹੁਣ ਇਸ ਦੇ ਵਿੱਚ ਦੇਖਣਾ ਹੋਏਗਾ ਕਿ ਉਹਦੀ ਗ੍ਰਿਫਤਾਰੀ ਕਿਵੇਂ ਹੁੰਦੀ ਹੈ, ਕਿਉਂਕਿ ਇਹ ਇਹ ਉਹ ਧਾਰਾ ਹੈ ਜਿਸ ਦੇ ਵਿੱਚ ਕੀ ਨਾਨ ਬੇਲੇਬਲ ਧਾਰਾ ਮੰਨੀ ਜਾਂਦੀ, ਜਿਹਦੇ ਵਿੱਚ ਕਿ ਉਸ ਨੂੰ ਅਰੈਸਟ ਕੀਤਾ ਜਾਂਦਾ ਹੈ। ਔਰ ਇਸ ਬਾਬਤ ਜਿਹੜਾ ਹੈ ਹੋ ਸਕਦਾ ਹੈ ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈ ਗੁਜਰਾਤ ਵੀ ਜਾਵੇ, ਗੁਜਰਾਤ ਪੁਲਿਸ ਨਾਲ ਮਦਦ ਲੈ ਕੇ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਔਰ ਇਸ ਬਾਬਤ ਹੁਣ ਦੇਖਣਾ ਹੋਏਗਾ ਕਿ ਅਰਚਨਾ ਕੀ ਕਰਦੀ, ਕਿਉਂਕਿ ਇਸ ਮਾਮਲੇ ਦੇ ਵਿੱਚ ਦੋ ਚੀਜ਼ਾਂ ਨੇ। ਇੱਕ ਪਾਸੇ ਜਿੱਥੇ ਐਫ ਆਈ ਆਰ ਦਰਜ ਕੀਤੀ ਗਈ, ਦੂਜੇ ਪਾਸੇ ਹੁਣ ਉਹ ਲੜਕੀ ਜਿਹੜੀ ਹੈ ਅਦਾਲਤ ਦਾ ਰੁਖ ਵੀ ਅਪਣਾ ਸਕਦੀ ਹੈ। ਚਾਹੇ ਉਸ ਵੱਲੋਂ ਮਾਫੀ ਮੰਗੀ ਗਈ ਹੈ, ਲੇਕਿਨ ਹੁਣ ਮਾਮਲਾ ਭਾਵਨਾਵਾਂ ਤੋਂ ਨਿਕਲ ਕੇ ਹੁਣ ਕਾਨੂੰਨੀ ਪੇਚੇ 'ਚ ਫਸਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਜਿੱਥੇ ਕਿ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਤਾਂ ਐਫ ਆਈ ਆਰ ਦੋ ਸੌ ਪਚਾਨਵੇਂ ਏ ਦੀ ਧਾਰਾ 'ਚ ਦਰਜ ਹੋ ਚੁੱਕੀ ਹੈ। ਤਾਂ ਯੋਗਾ, ਹਰਮੰਦਰ ਸਾਹਿਬ ਦੇ ਅੰਦਰ ਯੋਗਾ ਕਰਨ ਦੇ ਮਾਮਲੇ 'ਚ ਵੱਡਾ ਅਪਡੇਟ ਇੱਕ ਵਾਰ ਫਿਰ ਦੱਸਣਾ ਚਾਹਾਂਗੇ। ਅਰਚਨਾ ਨਾਮ ਦੀ ਲੜਕੀ ਸੀ ਜੋ ਕਿ ਬੜੋਦਰਾ ਦੀ ਰਹਿਣ ਵਾਲੀ ਸੀ, ਉਸ ਵੱਲੋਂ ਇੱਥੇ ਸ਼ੀਰਸ਼ ਆਸਨ ਕੀਤਾ ਗਿਆ ਸੀ ਔਰ ਸ਼ੀਰਸ਼ ਆਸਨ ਕਰਦੇ ਵਕਤ ਜਿਹੜੀ ਤਸਵੀਰ ਕਿੱਥੇ ਖਿੱਚੀ ਗਈ ਸੀ, ਉਸ ਦੇ ਪਿੱਛੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਅ, ਜਿਹੜਾ ਸਰੋਵਰ ਵੀ ਨਜ਼ਰ ਆ ਰਿਹਾ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੀ ਨਜ਼ਰ ਆ ਰਿਹਾ ਸੀ। ਉਹ ਇਹ ਤਸਵੀਰ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਦੇ ਜੋ ਗੁਰਦੁਆਰਾ ਸਾਹਿਬ ਹੈ ਉਸ ਦੇ ਬਾਹਰ ਅ, ਇਸ ਵੱਲੋਂ ਖਿੱਚੀ ਗਈ ਸੀ, ਤਾਂ ਉਸ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਤਾਂ ਫਿਲਹਾਲ ਹੁਣ ਦੇਖਣਾ ਹੋਏਗਾ ਕਿ ਅਰਚਨਾ ਨੂੰ ਪੁਲਿਸ ਕਦੋਂ ਗ੍ਰਿਫਤਾਰ ਕਰਦੀ ਹੈ, ਲੇਕਿਨ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।